ਪੰਜ ਜੂਨ ਨੂੰ ਕੁਲਦੀਪ ਬਰਾੜ ਸੋਚਦਾ ਹੈ ਕਿ ਜੋ ਫਾਇਰਿੰਗ ਤੇ ਜੋ ਬੰਬ ਧਮਾਕੇ ਉਹਨੇ ਚਾਰ ਜੂਨ ਨੂੰ ਕਰਵਾਏ ਆ, ਇਸ ਤੋਂ ਖਾਲਸਾ ਫੌਜ ਸਾਰੀ ਡਰ ਜਾਏਗੀ ਤੇ ਇਹ ਤੋਂ ਬਾਅਦ 'ਚ ਉਹ ਘੁੱਟਨੇ ਟੇਕ ਦੇਣਗੇ ਤੇ ਉਹ ਲੜਨ ਦੀ ਹਿੰਮਤ ਵੀ ਛੱਡ ਦੇਣਗੇ। ਚਾਰ ਜੂਨ ਦੀ ਅੱਧੀ ਰਾਤ ਨੂੰ ਕੁਲਦੀਪ ਬਰਾੜ ਇਹ ਪਲੈਨਿੰਗ ਕਰਦਾ ਹੈ, ਜਿਹੜੇ ਫੌਜੀ ਗੋਤਾਖੋਰ ਨੇ ਉਹਨਾਂ ਨੂੰ ਹਰਮੰਦਰ ਸਾਹਿਬ ਦੇ ਸਰੋਵਰ ਦੇ ਥੱਲੋਂ ਦੀ ਭੇਜਿਆ ਜਾਏਗਾ ਤੇ ਹਰਮੰਦਰ ਸਾਹਿਬ ਦੇ ਅੰਦਰ ਕਬਜ਼ਾ ਕੀਤਾ ਜਾਏਗਾ। ਹੁਣ ਇੱਥੇ ਇਹਨਾਂ ਨੇ ਕੁਝ ਅਫਵਾਹਾਂ ਕੁਲਦੀਪ ਬਰਾੜ ਨੇ ਇਹੋ ਜਿਹੀਆਂ ਉਡਾਈਆਂ ਸੀ ਕਿ ਉਹਨੇ ਕਿਹਾ ਸੀ ਕਿ ਸਿੰਘਾਂ ਨੇ ਨਾ ਅੰਦਰ ਕੋਈ ਬਰੂਦ ਰੱਖੇ ਹੋਏ ਆ, ਮਤਲਬ ਸੱਚਖੰਡ ਦੇ ਅੰਦਰ ਕੋਈ ਬਰੂਦ ਰੱਖਿਆ ਜਿਸ ਦਾ ਅੱਗੇ ਜਾ ਕੇ ਬਲੇਮ ਹੀ ਉਹ ਭਾਰਤ ਸਰਕਾਰ ਦੇ ਉੱਤੇ ਪਾਏਗੀ। ਮਤਲਬ ਉਹਨਾਂ ਦੇ ਅੰਦਰ ਜਾਣ ਦੀ ਇਹ ਰਣਨੀਤੀਆਂ ਸੀ। ਕੁਲਦੀਪ ਬਰਾੜ ਨੂੰ ਇਹ ਗਲਤਫਹਿਮੀ ਸੀ ਕਿ ਜੋ ਕੁਝ ਉਹਨੇ ਚਾਰ ਜੂਨ ਨੂੰ ਸਿੰਘਾਂ ਦੇ ਨਾਲ ਕੀਤਾ ਆ, ਉਸ ਤੋਂ ਬਾਅਦ 'ਚੋਂ ਸਿੰਘ ਡਰ ਜਾਣਗੇ ਤੇ ਅੱਗੇ ਹਮਲਾ ਨਹੀਂ ਕਰਨਗੇ ਤੇ ਨਾ ਹੀ ਅੱਗੇ ਜੰਗ ਲੜਨਗੇ। ਇਸ ਦੇ ਨਾਲ ਹੀ ਇਹਨਾਂ ਦੀ ਪਲੈਨਿੰਗ ਇਹ ਵੀ ਸੀ ਕਿ ਜੇ ਸੱਚਖੰਡ ਜਾਂ ਇੱਧਰੋਂ ਕਿਤੋਂ ਵੀ ਕੋਈ ਗੋਲੀ ਚੱਲਦੀ ਆ, ਉਸ ਸਿੰਘ ਨੂੰ ਉੱਥੇ ਗੋਲੀ ਮਾਰ ਕੇ ਮਾਰ ਦਿੱਤਾ ਜਾਏਗਾ। ਕਾਫੀ ਫੌਜੀ ਜੋ ਸੀ ਘੰਟਾ ਘਰ ਤੋਂ ਤੁਰਨਗੇ ਤੇ ਉਹ ਪਹੁੰਚਦੇ ਪਹੁੰਚਦੇ ਹਮਲਾ ਕਰਦੇ ਕਰਦੇ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਨੂੰ ਵੀ ਫੜ ਲੈਣਗੇ। ਇਹ ਸਾਰੇ ਸੁਪਨੇ ਕੁਲਦੀਪ ਬਰਾੜ ਨੇ ਚਾਰ ਜੂਨ ਦੀ ਰਾਤ ਨੂੰ ਦੇਖੇ। ਉਸਨੇ ਇਹ ਆਪਣੇ ਪਲੈਨਿੰਗ ਦੇ ਸੁਪਨੇ ਵਿੱਚ ਇਹ ਵੀ ਸ਼ਾਮਿਲ ਕੀਤਾ ਕਿ ਜਿਹੜੀ ਗੁਰੂ ਰਾਮਦਾਸ ਸਰਾਂ ਆ, ਉਧਰੋਂ ਦੀ ਵੀ ਜਿਹੜੀਆਂ ਵੱਡੀਆਂ ਗੱਡੀਆਂ ਦੇ ਕਾਫਲੇ ਭਰ ਕੇ ਆਣਗੇ, ਵੱਡੀ ਫੌਜ ਅੰਦਰ ਦਰਬਾਰ ਸਾਹਿਬ ਦੇ ਹੋਰ ਆਏਗੀ। ਤੇ ਜਿਹੜੀ ਫੌਜ ਦਰਬਾਰ ਸਾਹਿਬ ਦੇ ਅੰਦਰ ਜਾਏਗੀ ਗੱਡੀਆਂ ਰਾਹੀਂ, ਇਹ ਮੰਜੀ ਹਾਲ ਤੇ ਗੁਰੂ ਨਾਨਕ ਨਿਵਾਸ ਐਸੇ ਹੋਰ ਜਗ੍ਹਾਵਾਂ ਤੇ ਮੋਰਚੇ ਦੇ ਉੱਤੇ ਕਬਜ਼ਾ ਕਰੇਗੀ। ਇਸ ਤੋਂ ਇਲਾਵਾ ਹੁਣ ਤੱਕ ਇਹਨਾਂ ਨੇ ਸਿੰਘਾਂ ਦੇ ਕਾਫੀ ਮੋਰਚੇ ਖਤਮ ਕਰ ਦਿੱਤੇ ਸੀ ਤੇ ਇਹਨਾਂ ਦਾ ਹੁਣ ਟਾਰਗੇਟ ਇਹ ਸੀ ਤੇ ਇਹਨਾਂ ਦੀ ਪਲੈਨਿੰਗ ਵੀ ਇਹ ਸੀ ਕਿ ਜੋ ਬਚੇ ਮੋਰਚੇ ਆ ਉਹਨਾਂ ਨੂੰ ਵੀ ਖਤਮ ਕੀਤਾ ਜਾਏ। ਹੁਣ ਇਸ ਦੇ ਨਾਲ ਹੀ ਜਦੋਂ ਪੰਜ ਜੂਨ ਦੀ ਸਵੇਰ ਚੜ੍ਹਦੀ ਆ, ਉਸ ਸਵੇਰ ਨੂੰ ਹਜੇ ਥੋੜ੍ਹਾ ਥੋੜ੍ਹਾ ਹਨੇਰਾ ਹੀ ਸੀ ਤੇ ਸੈਂਕੜੋ ਜਿਹੜੇ ਫੌਜੀ ਸੀ ਉਹ ਘੰਟਾ ਘਰ ਰਾਹੀਂ ਅੰਦਰ ਆਉਂਦੇ ਨੇ। ਜਦੋਂ ਘੰਟਾ ਘਰ ਤੋਂ ਜਿਹੜੇ ਫੌਜੀ ਨੇ ਅੰਦਰ ਆਉਂਦੇ ਨੇ ਤੇ ਜਿਹੜੇ ਘੰਟਾ ਘਰ ਦੀ ਜ਼ਮੀਨ ਥੱਲੇ ਬਣੇ ਦੋ ਮੋਰਚੇ ਸੀ, ਉੱਥੇ ਸਿੰਘ ਮੌਜੂਦ ਸਨ ਤੇ ਇਹਨਾਂ ਮੋਰਚਿਆਂ ਦੇ ਵਿੱਚ ਸਿੰਘ ਆਪਣੀਆਂ ਪੋਜੀਸ਼ਨਾਂ ਲਏ ਬੈਠੇ ਸੀ। ਤੇ ਜਿਸ ਤਰੀਕੇ ਨਾਲ ਹੀ ਉਹ ਕਮਾਂਡੋ, ਉਹ ਸੈਨਿਕ, ਉਹ ਸਾਰੀ ਫੋਰਸ ਤੇ ਜਿਹੜੇ ਗੋਤਾਖੋਰ ਸੀ ਸਰੋਵਰ ਵੱਲ ਨੂੰ ਵੱਧਦੇ ਨੇ ਤੇ ਉਹ ਐਸਾ ਗੋਲੀਆਂ ਦਾ ਫੁਹਾਰਾ ਕਹਿ ਲਓ ਜਾਂ ਐਸਾ ਗੋਲੀਆਂ ਚਲਾਉਂਦੇ ਨੇ ਕਿ ਕੋਈ ਵੀ ਜਿਹੜਾ ਸੈਨਿਕ ਤੇ ਕਮਾਂਡੋ ਕੋਈ ਵੀ ਨਹੀਂ ਬਚਦਾ ਉਹਦੇ ਵਿੱਚ। ਸਾਰੀ ਦੀ ਸਾਰੀ ਫੋਰਸ ਉੱਥੇ ਹੀ ਢਾਹ ਢੇਰੀ ਹੋ ਗਈ ਤੇ ਜਿਸ ਦੇ ਨਾਲ ਜਨਰਲ ਬਰਾੜ ਦੇ ਮੂੰਹ ਤੇ ਇੱਕ ਤਗੜੀ ਚਪੇੜ ਪਈ ਤੇ ਉਹਦੀਆਂ ਅੱਖਾਂ ਖੁੱਲੀਆਂ ਰਹਿ ਗਈਆਂ। ਉੱਧਰ ਹੀ ਹੁਣ ਦੂਜੇ ਪਾਸੇ ਫੌਜ ਅੱਗੇ ਵੱਧ ਰਹੀ ਸੀ ਜਿੱਧਰ ਗੁਰੂ ਰਾਮਦਾਸ ਸਰਾਂ ਸੀ ਤੇ ਲੰਗਰ ਹਾਲ ਵੱਲ ਸਾਈਡ। ਉੱਥੇ ਗੇਟ ਬੰਦ ਹੋਣ ਕਰਕੇ ਇਹਨਾਂ ਨੇ ਜਿਹੜੀ ਉਹ ਤੋਪਾਂ ਲੱਗੀਆਂ ਹੋਈਆਂ ਸੀ, ਤੋਪਾਂ ਦੇ ਨਾਲ ਗੋਲੇ ਚਲਾ ਕੇ ਜਾਂ ਤੋਪਾਂ ਦੇ ਨਾਲ ਉਹ ਦਰਵਾਜ਼ੇ ਤੋੜੇ ਗਏ, ਕਿਉਂਕਿ ਉਸੇ ਤੋਂ ਇੱਕ ਦਿਨ ਪਹਿਲਾਂ ਚਾਰ ਜੂਨ ਨੂੰ ਜਲਿਆਂਵਾਲੇ ਬਾਗ ਦੇ ਕੋਲ ਇਹਨਾਂ ਨੇ ਹੋਰ ਟੈਂਕਾਂ ਦੀ ਤੇ ਤੋਪਾਂ ਦੀ ਪਹਿਲਾਂ ਹੀ ਅਰੇਂਜਮੈਂਟ ਕਰਕੇ ਰੱਖਿਆ। ਜਦੋਂ ਇਹ ਫੌਜ ਟੈਂਕਾਂ ਦੇ ਨਾਲ ਉਹ ਲੋਹੇ ਦੇ ਗੇਟ ਨੂੰ ਤੋੜਦੀ ਹੈ ਤੇ ਜਿੱਦਾਂ ਹੀ ਉਹ ਗੇਟ ਤੋਂ ਅੱਗੇ ਵੱਧਦੇ ਆ ਤੇ ਸਿੰਘ ਵੇਖਦੇ ਕਿ ਫੌਜੀ ਗੱਡੀਆਂ ਦੇ ਵਿੱਚ ਭਰ ਕੇ ਲੱਦ ਕੇ ਅੰਦਰ ਨੂੰ ਆ ਰਹੇ ਨੇ, ਉੱਥੇ ਇੱਕ ਸਿੰਘ ਮੌਜੂਦ ਸੀ ਤੇ ਉਸ ਦੇ ਨਾਲ ਹੀ ਜੋ ਸਿੰਘਾਂ ਦੇ ਮੋਰਚੇ ਅੰਦਰ ਮੌਜੂਦ ਸੀ ਉਹਨਾਂ ਨੇ ਐਸੀ ਗੋਲੀਬਾਰੀ ਦਾ ਮੀਂਹ ਬਰਸਾਇਆ ਕਿ ਉੱਥੇ ਹੀ ਉਹ ਸਾਰੇ ਫੌਜੀ ਖਤਮ ਕਰ ਦਿੱਤੇ ਗਏ। ਇਸ ਤਰੀਕੇ ਨਾਲ ਭਰ ਭਰ ਕੇ ਫੌਜੀਆਂ ਨੂੰ ਮਰਦਾ ਹੋਇਆ ਦੇਖ ਕੇ ਬਰਾੜ ਨੇ ਫੌਰਨ ਰੋਕਿਆ ਤੇ ਤੋਪ ਦੇ ਗੋਲਿਆਂ ਨੇ ਇੱਕ ਬੜੀ ਤਬਾਹੀ ਮਚਾਈ, ਜਿਸ ਦੇ ਨਾਲ ਸਾਰੇ ਪਾਸੇ ਧੂੰਆਂ ਹੀ ਧੂੰਆਂ ਹੋ ਗਿਆ ਸੀ। ਇਹ ਸਭ ਹਮਲੇ ਦੇ ਚੱਲਦੇ ਹੋਏ ਕਾਫੀ ਸਿੰਘਾਂ ਦੀਆਂ ਸ਼ਹੀਦੀਆਂ ਵੀ ਹੋਈਆਂ ਤੇ ਇਹ ਸਭ ਚੀਜ਼ਾਂ ਨੂੰ ਦੇਖਦੇ ਹੋਏ ਕੁਲਦੀਪ ਬਰਾੜ ਨੇ ਫੌਰਨ ਇੱਕ ਮੀਟਿੰਗ ਰਖਵਾਈ, ਜਿਸ ਦੇ ਵਿੱਚ ਸਾਰੇ ਅਫਸਰ ਬੁਲਾਏ ਗਏ। ਕੁਲਦੀਪ ਬਰਾੜ ਹੁਣ ਇੱਥੇ ਇਹ ਸੋਚਦਾ ਹੈ ਕਿ ਜੇਕਰ ਅਸੀਂ ਪਰਕਰਮਾ ਦੇ ਵਿੱਚ ਟੈਂਕ ਨਹੀਂ ਭੇਜਾਂਗੇ ਤੇ ਅਸੀਂ ਸਿੰਘਾਂ ਦਾ ਮੁਕਾਬਲਾ ਨਹੀਂ ਕਰ ਪਾਵਾਂਗੇ। ਇਸ ਚੀਜ਼ ਨੂੰ ਸੁਣਦੇ ਹੋਏ ਉੱਥੇ ਇੱਕ ਕਮਾਂਡੋ ਨੇ ਕਿਹਾ ਕਿ ਅਸੀਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਜਿਹੜੇ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਆ, ਉਹ ਤੇ ਲੜਨ ਮਰਨ ਲਈ ਪਹਿਲਾਂ ਹੀ ਤਿਆਰ ਬੈਠੇ ਹੋਏ ਨੇ, ਉਹ ਕਿਸੇ ਵੀ ਕੀਮਤ ਦੇ ਉੱਤੇ ਆਪਣੇ ਹਥਿਆਰ ਨਹੀਂ ਸੁੱਟਣਗੇ। ਤੇ ਇਸ ਦੇ ਨਾਲ ਹੀ ਉਹਨਾਂ ਨੂੰ ਇਹ ਵੀ ਗੱਲ ਪਤਾ ਹੈ ਕਿ ਜਨਰਲ ਸੁਬੇਗ ਸਿੰਘ ਵੱਲੋਂ ਉਹਨਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ, ਮਤਲਬ ਜਿਹੜੀਆਂ ਉਹਨਾਂ ਨੂੰ ਇੰਸਟਰਕਸ਼ਨਸ ਹੈਗੀਆਂ ਨੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਇੰਸਟਰਕਸ਼ਨਸ ਕੌਣ ਦੇ ਰਹੇ ਨੇ? ਸੁਬੇਗ ਸਿੰਘ। ਇਹ ਕੋਈ ਵੀ ਆਮ ਜਨਰਲ ਨਹੀਂ ਸੀ, ਇਹ ਉਹ ਜਨਰਲ ਸੀ ਜਿਨ੍ਹਾਂ ਨੂੰ ਗੋਰੀਲਾ ਯੁੱਧ ਨੀਤੀ ਦੀ ਮੁਹਾਰਤ ਹਾਸਿਲ ਸੀ। ਜਦੋਂ ਇਹ ਸਭ ਚੀਜ਼ਾਂ ਨੂੰ ਕੁਲਦੀਪ ਬਰਾੜ ਆਪ ਹੈਂਡਲ ਨਹੀਂ ਕਰ ਪਾ ਰਿਹਾ ਸੀ ਤਾਂ ਉਹ ਆਪਣੇ ਕੁਝ ਕਮਾਂਡੋ ਨੂੰ ਭੇਜਦਾ ਹੈ, ਉਹ ਕਿ ਇੰਦਰਾ ਗਾਂਧੀ ਕੋਲ ਜਾ ਕੇ ਪਲ ਪਲ ਦੀ ਖਬਰ ਦੇ ਰਹੇ ਸੀ। ਤੇ ਇਹ ਜੋ ਕੁਝ ਹੋ ਰਿਹਾ ਸੀ ਇਹ ਵੀ ਇੰਦਰਾ ਗਾਂਧੀ ਨੂੰ ਦੱਸਿਆ ਗਿਆ ਤੇ ਇੰਦਰਾ ਗਾਂਧੀ ਦਾ ਅੱਗੋਂ ਜਵਾਬ ਇਹ ਸੀ ਕਿ ਤੁਸੀਂ ਤਾਂ ਕਹਿੰਦੇ ਸੀ ਕਿ ਇਹ ਮੋਰਚੇ ਨੂੰ ਅਸੀਂ ਜਲਦੀ ਖਤਮ ਕਰ ਦੇਵਾਂਗੇ, ਮਤਲਬ ਸਿੰਘਾਂ ਨੂੰ ਜਲਦੀ ਤੋਂ ਜਲਦੀ ਮਾਰ ਦਿੱਤਾ ਜਾਏਗਾ ਤੇ ਇਹ ਕੋਈ ਵੀ ਵੱਡੀ ਗੱਲ ਨਹੀਂ ਆ, ਤੇ ਹੁਣ ਇੰਨਾ ਨੁਕਸਾਨ ਹੋਣ ਤੋਂ ਬਾਅਦ ਤੁਸੀਂ ਕਹਿ ਰਹੇ ਹੋ ਕਿ ਹਜੇ ਤੱਕ ਅਸੀਂ ਇਹਨਾਂ ਨੂੰ ਖਤਮ ਨਹੀਂ ਕਰ ਪਾਏ। ਇਸ ਤੋਂ ਬਾਅਦ 'ਚ ਹੀ ਹੁਣ ਸਭ ਨੂੰ ਇਹ ਵੀ ਚਿੰਤਾ ਲੱਗੀ ਹੋਈ ਸੀ ਕਿ ਜਨਰਲ ਬਰਾੜ ਜਿਹੜੀ ਉਹ ਨੀਤੀ ਤਿਆਰ ਕਰ ਰਹੇ ਨੇ, ਉਹ ਨੀਤੀ ਨੂੰ ਕਿਤੋਂ ਵੀ ਕੋਈ ਢਾਹ ਨਹੀਂ ਲਗਾ ਸਕਦਾ, ਇਸ ਕਰਕੇ ਜਿਹਦੇ ਅੱਗੇ ਕੁਲਦੀਪ ਬਰਾੜ ਦੀ ਹਰ ਇੱਕ ਨੀਤੀ ਫੇਲ ਆ। ਇਸ ਤੋਂ ਬਾਅਦ ਵਿੱਚ ਹੀ ਹਰਿਮੰਦਰ ਸਾਹਿਬ ਦੀਆਂ ਸਾਰੀਆਂ ਖਿੜਕੀਆਂ, ਸਾਰੇ ਦਰਵਾਜ਼ੇ ਬੰਦ ਕਰ ਦਿੱਤੇ ਗਏ ਤੇ ਸਾਰੇ ਸਿੰਘ ਅੰਦਰ ਬੈਠ ਕੇ ਬਾਣੀ ਦੇ ਵਿੱਚ ਲੀਨ ਹੋ ਗਏ। ਲਗਾਤਾਰ ਗੋਲੀਆਂ ਦੀ ਬਰਸਾਤ ਚੱਲੀ ਜਾ ਰਹੀ ਸੀ ਤੇ ਇਸੇ ਬਰਸਾਤ ਦੇ ਅੰਦਰ ਕੋਈ ਸਿੰਘ ਨਹੀਂ ਡੋਲਿਆ, ਸਭ ਆਪਣੇ ਆਪਣੇ ਸਥਾਨਾਂ ਦੇ ਉੱਤੇ ਬੈਠੇ ਹੋਏ ਸੀ। ਜਦੋਂ ਅਗਲੀ ਸਵੇਰ ਹੁੰਦੀ ਹੈ ਤੇ ਮਹਾਰਾਜ ਦਾ ਪ੍ਰਕਾਸ਼ ਕੀਤਾ ਜਾਂਦਾ ਹੈ, ਉਹੀ ਗੋਲੀਆਂ ਦੇ ਬਰਸਾਤ ਦੇ ਵਿੱਚੋਂ ਇੱਕ ਗੋਲੀ ਆ ਕੇ ਮਹਾਰਾਜ ਦੇ ਸਰੂਪ ਨੂੰ ਵੀ ਲੱਗਦੀ ਹੈ।